Rozana Phagwara Bulletin 24 News TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਤੁਹਾਡਾ ਆਪਣਾ ਕੁਲਦੀਪ ਸਿੰਘ ਨੂਰ। ਜਿਵੇਂ ਕਿ ਤੁਸੀਂ ਪਿਆਰੇ ਦਰਸ਼ਕੋ ਜਾਣਦੇ ਹੋ ਕਿ ਭਾਰਤ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਹਾਈਵੇ ਪ੍ਰੋਜੈਕਟ ਪੰਜਾਬ ਦੇ ਵਿੱਚ ਲਗਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਰਿਕਵਾਇਰ ਕੀਤੀਆਂ ਜਾ ਰਹੀਆਂ ਹਨ। ਤੇ ਇਹ ਜਿਹੜੀਆਂ ਜ਼ਮੀਨਾਂ ਨੇ, ਇਹ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਇਹ ਧੱਕੇ ਦੇ ਨਾਲ ਰਿਕਵਾਇਰ ਕੀਤੀਆਂ ਜਾ ਰਹੀਆਂ ਹਨ ਸਰਕਾਰਾਂ ਵੱਲੋਂ। ਤੇ ਇਸ ਸੰਬੰਧੀ ਇੱਕ ਸਮੂਹ ਕਿਸਾਨ ਜਥੇਬੰਦੀਆਂ ਦੇ ਵੱਲੋਂ 30 ਜੁਲਾਈ ਨੂੰ ਕੁੱਕੜ ਪਿੰਡ ਜ਼ਿਲ੍ਹਾ ਜਲੰਧਰ ਦੇ ਵਿੱਚੋਂ ਇੱਕ ਵਿਸ਼ਾਲ ਟਰੈਕਟਰ ਮਾਰਚ ਭਾਰਤੀ ਕਿਸਾਨ ਜੂਨੀਅਨ ਦੋਆਬਾ ਪੰਜਾਬ ਪ੍ਰਧਾਨ ਮਨਜੀਤ ਸਿੰਘ ਰਾਏ, ਸੂਬਾ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ, ਸੂਬਾ ਸੀਨੀਅਰ ਮੀਤ ਪ੍ਰਧਾਨ ਹਰਭਜਨ ਸਿੰਘ ਬਾਜਵਾ ਦੀ ਅਗਵਾਈ ਹੇਠ ਇਹ ਮਾਰਚ ਜਿਹੜਾ ਇਹ ਕੱਢਿਆ ਜਾ ਰਿਹਾ ਹੈ। ਤੇ ਇਹਦੇ ਸੰਬੰਧ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਕੀ ਇਹ ਲੋਕਾਂ ਨੂੰ ਅਪੀਲ ਕੀਤੀ ਹੈ, ਕਿਸਾਨਾਂ ਨੂੰ ਕੀ ਅਪੀਲ ਕੀਤੀ ਹੈ ਤੇ ਜਿਨ੍ਹਾਂ ਦੀ ਜ਼ਮੀਨ ਸਰਕਾਰ ਵੱਲੋਂ ਹੜੱਪੀ ਜਾ ਰਹੀ ਹੈ ਉਹਨਾਂ ਨੂੰ ਕੀ ਅਪੀਲ ਕੀਤੀ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਰਿਪੋਰਟ ਦੇ ਵਿੱਚ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਨੂੰ ਜੋ 30 ਤਰੀਕ ਨੂੰ ਜੋ ਇੱਕ ਪੰਜਾਬ ਦੇ ਵਿੱਚ ਵੱਡਾ ਟਰੈਕਟਰ ਮਾਰਚ ਹੋਣ ਜਾ ਰਿਹਾ ਹੈ, ਉਸੇ ਸਿਲਸਿਲੇ ਨੂੰ ਜੋ ਕਿ ਸਰਕਾਰ ਦੀਆਂ ਮਾੜੀਆਂ ਨੀਤੀਆਂ, ਲੈਂਡ ਪੂਲਿੰਗ, ਧੱਕੇ ਨਾਲ ਜ਼ਮੀਨਾਂ ਹੜੱਪਣ ਵਾਲਾ ਜਿਹੜਾ ਸਰਕਾਰਾਂ ਕੰਮ ਕਰਦੀਆਂ, ਉਹਦੇ ਵਿਰੋਧ ਵਿੱਚ ਟਰੈਕਟਰ ਮਾਰਚ ਹੋਣਾ, ਜੋ ਕਿ ਭੁੱਲਾ ਰਾਈ ਪਿੰਡ ਦੀ 200 ਏਕੜ ਜ਼ਮੀਨ ਹੈ ਤੇ 60 ਪਰਿਵਾਰ ਨੇ। ਉਹ ਸਾਰੇ ਪਰਿਵਾਰਾਂ ਨੂੰ ਅੱਜ ਮਿਲੇ ਆ ਤੇ ਉਹ ਸਾਰੇ ਸਵੇਰੇ ਆਪੋ ਆਪਣੇ ਟਰੈਕਟਰ ਲੈ ਕੇ ਭੁੱਲਾ ਰਾਈ ਚੌਂਕ ਦੇ ਵਿੱਚ ਇਕੱਠੇ ਹੋਣਗੇ। ਉਸ ਤੋਂ ਬਾਅਦ ਮਿੱਲ ਵਾਲੇ ਚੌਂਕ 'ਚ ਹੁੰਦੇ ਹੋਏ ਏਡੀਸੀ ਨੂੰ ਜਾ ਕੇ ਮੰਗ ਪੱਤਰ ਦੇਣਗੇ ਕਿ ਅਸੀਂ ਭਾਈ ਜ਼ਮੀਨਾਂ ਨਹੀਂ ਦੇਣੀਆਂ, ਅਸੀਂ ਜਿੱਥੇ ਹੈਗੇ ਆ ਬੜੇ ਵਧੀਆ, ਰਾਜੀ ਖੁਸ਼ੀ ਆਂ। ਪਰ ਨਾਲ ਹੀ ਮੈਂ ਸਾਰੇ ਕਿਸਾਨ ਅਤੇ ਮਜ਼ਦੂਰ ਵੀਰਾਂ ਨੂੰ ਬੇਨਤੀਆਂ ਕਰਨਾ ਕਿ ਭਾਈ ਕੱਲੇ ਕੱਲੇ ਨੂੰ ਇਹਨਾਂ ਨੇ ਨੱਪਣਾ ਹੈ। ਜਿੰਨੇ ਵੀ ਮੇਰੇ ਵੀਰ ਵੱਧ ਤੋਂ ਵੱਧ ਚੜ੍ਹ ਕੇ ਆ ਸਕਦੇ ਨੇ ਟਰੈਕਟਰ ਲੈ ਕੇ, ਜੇ ਕਿਸੇ ਕੋਲ ਟਰੈਕਟਰ ਨਹੀਂ, ਮੋਟਰਸਾਈਕਲ, ਸਕੂਟਰ, ਭਾਵੇਂ ਸਾਈਕਲ, ਗੱਡੀਆਂ ਤੇ ਸਵੇਰੇ 10 ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ। 10:15 ਵਜੇ ਚੌਂਕ ਦੇ ਵਿੱਚੋਂ ਚਾਲੇ ਪਾਏ ਜਾਣਗੇ। ਅਤੇ ਸਰਕਾਰ ਨੂੰ ਇੱਕ ਅਜੇ ਅਪੀਲ ਕਰਨੇ ਆ ਕਿ ਭਾਈ ਇਹ ਸ਼ੁਰੂਆਤ ਹੈ, ਤੂੰ ਪੰਜਾਬ ਨੂੰ ਨਾ ਛੇੜ। ਜੇ ਸਰਕਾਰ ਇਹ ਆਪਣੇ ਕਾਨੂੰਨ ਵਾਪਸ ਨਹੀਂ ਲੈਂਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ ਜਿਹੜੇ ਹੋਣਗੇ, ਉਹਦੇ ਲਈ ਸਰਕਾਰ ਤਿਆਰ ਰਹੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।